ਆਫਰ।
ਫਿਰ
Lohri ਆਫ਼ਰ। ਪਾਣੀ ਗਰਮ ਕਰਨਾ ਹੋਵੇ, ਇੱਕ ਮਿੰਟ ਵਿੱਚ ਪਾਣੀ ਗਰਮ ਹੋ ਜਾਂਦਾ। ਚਾ ਮਾਰਕੀਟ ਰੇਟ ਦਾ ਕੱਲੀ ਦਾ ਬਾਰਾਂ ਸੌ ਜੇ, ਇਹ ਪੰਜ ਸੌ ਜੇ, ਚਾਰ ਸੌ ਜੇ, ਉਹਦਾ ਚੌਵੀ ਪੱਚੀ ਸੌ ਬਣਦਾ। ਤੁਹਾਨੂੰ ਤਿੰਨਾਂ ਪੀਸਾਂ ਦਾ ਸੈੱਟ ਸਿਰਫ ਮਿਲੇਗਾ ਹਜ਼ਾਰ ਰੁਪਏ ਵਿੱਚ। ਇਹ ਲੋਹੜੀ ਬੰਪਰ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚ ਗਏ ਹਾਂ ਗੋਪਾਲ ਬਰਤਨ ਸਟੋਰ ਅਲਗੋਂ ਕੋਠੀ, ਜ਼ਿਲ੍ਹਾ Tarn taran ਵਿਖੇ, ਜਿੱਥੇ ਕਿ ਦੀਵਾਲੀ ਦੇ ਆਫਰ ਨੂੰ ਦੇਖ ਕੇ ਲੋਕਾਂ ਦੀ ਇੱਥੇ ਭਾਰੀ ਜਿਹੜੀ ਉਹ ਦਰਸ਼ਕਾਂ ਦੀ ਭੀੜ ਲੱਗ ਗਈ ਸੀ ਅਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਾਫੀ ਫੋਨ ਅਤੇ ਕਾਫੀ ਜਿਹੜੇ ਲੋਕ ਆਏ। ਉਹਨਾਂ ਦੀ ਮੰਗ ਦੇ ਇੱਕ ਵਾਰ ਫੇਰ ਦੁਕਾਨਦਾਰ ਵੀਰਾਂ ਵੱਲੋਂ ਜਿਹੜਾ ਆਪਣਾ ਸਮਾਨ ਆ ਉਹ ਫਿਰ ਤੋਂ ਸਸਤਾ ਕਰ ਦਿੱਤਾ ਗਿਆ। ਲੋਹੜੀ ਤੱਕ ਇਹ ਆਫਰ ਆ, ਅੱਜ ਤੋਂ ਜਿਹੜਾ ਆਫਰ ਹੈ ਉਹ ਚਾਲੂ ਆ।
ਲੋ ਜੀ ਵੀਰ ਜੀ, ਇਹਦਾ ਮਾਰਕੀਟ ਦਾ ਰੇਟ ਹੈਗਾ ਹੈ ਪੈਂਤੀ ਸੌ ਚਾਰ ਹਜ਼ਾਰ ਰੁਪਇਆ। ਇਹ ਤੁਹਾਨੂੰ ਮਿਲੇਗਾ ਦੋ ਹਜ਼ਾਰ ਰੁਪਏ ਵਿੱਚ। ਨਾਲ ਇਹਦੇ ਸਾਢੇ ਚਾਰ ਸੌ ਰੁਪਏ ਵਾਲਾ ਤਵਾ ਵੀ ਫ੍ਰੀ ਦਵਾਂਗੇ। ਦੋ ਹਜ਼ਾਰ ਰੁਪਏ ਦਾ, ਨਾਲ ਇਹਦੇ ਤੁਹਾਨੂੰ ਤਵਾ ਵੀ ਫ੍ਰੀ ਦਵਾਂਗੇ।
ਮਾਰਕੀਟ ਰੇਟ ਕੀ ਹੈ?
ਮਾਰਕੀਟ ਦਾ ਰੇਟ ਹੈਗਾ ਪੈਂਤੀ ਸੌ ਚਾਰ ਹਜ਼ਾਰ ਰੁਪਇਆ।
ਹੈਗਾ ਕੀ?
ਇਹ ਹੈਗਾ ਵਾ ਇੰਡਕਸ਼ਨ ਇਨਫਰਾਰੈਡ, ਇਹਦੇ ਉੱਪਰ ਸਾਰੇ ਬਰਤਨ ਚੱਲਣਗੇ। ਲੋ ਜੀ ਵੀਰ ਜੀ, ਇਹ ਹੁਣ ਤੁਹਾਨੂੰ ਲੋਹੜੀ ਆਫਰ ਚੱਲਦੀ ਪਈ ਆ। ਪਹਿਲਾਂ ਲੋਕਾਂ ਵਿੱਚ ਥੋੜਾ ਗੁੱਸਾ ਗਿਲਾ ਸੀ ਕਿ ਦੀਵਾਲੀ ਤੇ ਭੀੜ ਬੜੀ ਸੀ, ਕਈ ਲੋਕੀ ਨਹੀਂ ਫਾਇਦਾ ਚੁੱਕ ਸਕੇ। ਇਹਦਾ ਲੋਹੜੀ ਤੱਕ ਤੁਸੀਂ ਫਾਇਦਾ ਉਠਾਓ। ਇਹਦਾ ਮਾਰਕੀਟ ਪ੍ਰਾਈਸ ਹੈਗਾ ਪੱਚੀ ਸੌ ਤਿੰਨ ਹਜ਼ਾਰ ਰੁਪਏ ਹੀਟਰ ਦਾ। ਇਹਦੇ ਉੱਪਰ ਸਟੀਲ ਦੇ ਬਰਤਨ ਚੱਲਦੇ ਆ। ਤੁਹਾਨੂੰ ਮਿਲੇਗਾ ਸਿਰਫ ਇਹ ਬਾਰਾਂ ਸੌ ਰੁਪਏ ਦਾ। ਬਾਰਾਂ ਸੌ ਰੁਪਏ ਵਿੱਚ ਤੁਹਾਨੂੰ ਇਹ ਮਿਲੇਗਾ, ਸਟੀਲ ਦੇ ਬਰਤਨ ਚੱਲਦੇ ਆ। ਆਪ ਜੀ ਬਜਾਜ ਦਾ ਹੈਗਾ ਜੀ ਇੰਡਕਸ਼ਨ, ਠੀਕ ਹੈ ਜੀ। ਬਜਾਜ ਦਾ ਇੰਡਕਸ਼ਨ ਹੈ, ਇਹਦਾ ਮਾਰਕੀਟ ਰੇਟ ਹੈਗਾ ਜੀ ਉਨਤਾਲੀ ਸੌ ਪੰਜਾਹ ਰੁਪਏ। ਤੁਹਾਨੂੰ ਇਹ ਮਿਲੇਗਾ ਸਿਰਫ ਸਤਾਰਾਂ ਸੌ ਰੁਪਏ ਵਿੱਚ। ਪਰ ਸ਼ਰਤ ਇਹ, ਜਿੰਨਾ ਚਿਰ ਤੱਕ ਸਾਡੇ ਕੋਲ ਸਟਾਕ ਹੈਗਾ ਅਵੇਲੇਬਲ ਹੈ। ਵੇਖੋ ਜਿੰਨਾ ਵੀ ਸਟਾਕ ਪਿਆ, ਜਿੰਨਾ ਜਿਹੜਾ ਜਿਹੜਾ ਲਾਭ ਦਾ ਫਾਇਦਾ ਉਠਾ ਸਕਿਆ, ਜਿੰਨਾ ਚਿਰ ਤੱਕ ਸਾਡੇ ਕੋਲ ਸਟਾਕ ਅਵੇਲੇਬਲ ਆ। ਇਹ ਲੋਹੜੀ ਤੱਕ ਆਫਰ ਚੱਲਣੀ ਆ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਇਹ ਤੁਹਾਨੂੰ ਬਜਾਜ ਦਾ ਮਿਲੇਗਾ ਸਤਾਰਾਂ ਸੌ ਰੁਪਏ ਦਾ। ਮਾਰਕੀਟ ਰੇਟ ਹੈਗਾ ਉਨਤਾਲੀ ਸੌ ਪੰਜਾਹ ਰੁਪਏ।
ਆਫਰ ਤੁਹਾਡੇ ਲਈ ਜਿਹੜੇ ਉਹਨਾਂ ਦੇ ਦਿੱਤੇ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਉਹ ਦੁਕਾਨ ਸਜਾਈ ਗਈ ਆ।
ਵੀ ਜੇ ਹੈਗੀ ਹੈ ਔਰਪੜ ਦੀ ਹਾਂਡੀ, ਕਿਤੋਂ ਲੈ ਲਓ ਤੁਸੀਂ ਮਾਰਕੀਟ ਵਿੱਚੋਂ, ਇਹ ਤੁਹਾਨੂੰ ਨੌ ਸੌ ਸਾਢੇ ਨੌ ਸੌ ਰੁਪਏ ਘੱਟ ਕਿਤੋਂ ਨਹੀਂ ਮਿਲੇਗੀ। ਇਹ ਤੁਹਾਨੂੰ ਇਸ ਦੁਕਾਨ ਤੋਂ ਅਲਗੋਂ ਕੋਠੀ ਗੋਪਾਲ ਬਰਤਨ ਸਟੋਰ ਤੋਂ ਮਿਲੇਗੀ ਸਿਰਫ ਪੰਜ ਸੌ ਦੇ ਅੱਸੀ ਰੁਪਏ ਦੀ। ਪੰਜ ਸੌ ਅੱਸੀ ਰੁਪਏ ਦੀ ਓਰੀਜਨਲ ਔਰਪੜ ਦੀ ਹਾਂਡੀ, ਗੋਪਾਲ ਬਰਤਨ ਸਟੋਰ, ਅੱਡਾ ਅਲਗੋਂ ਕੋਠੀ। ਇਹ ਤੁਹਾਨੂੰ ਲੋਹੜੀ ਦੇ ਕਰਕੇ ਲੋਹੜੀ ਬੰਪਰ ਚੱਲਦਾ ਪਿਆ, ਲੋਹੜੀ ਤੱਕ ਤੁਹਾਨੂੰ ਇਹ ਛੋਟ ਆ ਲੋਹੜੀ। ਲਓ ਜੀ ਵੀਰ ਜੀ, ਮਾਰਕੀਟ ਥਰਮੋਸ ਲੋਗੇ, ਜਿਵੇਂ ਸਿਆਲ ਹੈ, ਪਾਣੀ ਪੂਣੀ ਗਰਮ ਕਰਨਾ ਹੋਵੇ, ਇੱਕ ਮਿੰਟ ਵਿੱਚ ਪਾਣੀ ਗਰਮ ਹੋ ਜਾਂਦਾ। ਚਾ ਮਾਰਕੀਟ ਰੇਟ ਦਾ ਕੱਲੀ ਦਾ ਬਾਰਾਂ ਸੌ ਜੇ, ਇਹ ਪੰਜ ਸੌ ਜੇ, ਚਾਰ ਸੌ ਜੇ, ਉਹਦਾ ਚੌਵੀ ਪੱਚੀ ਸੌ ਬਣਦਾ। ਤੁਹਾਨੂੰ ਤਿੰਨਾਂ ਪੀਸਾਂ ਦਾ ਸੈੱਟ ਸਿਰਫ ਮਿਲੇਗਾ ਹਜ਼ਾਰ ਰੁਪਏ ਵਿੱਚ। ਇਹ ਲੋਹੜੀ ਬੰਪਰ ਹੈ, ਹਜ਼ਾਰ ਰੁਪਏ ਦਾ ਤਿੰਨੇ ਚੀਜ਼ਾਂ, ਗੋਪਾਲ ਬਰਤਨ ਸਟੋਰ, ਅੱਡਾ ਅਲਗੋਂ ਕੋਠੀ। ਇਸ ਤੋਂ ਬਾਅਦ ਵੀ ਜੀ ਇੱਕ ਹੈਗਾ ਜੀ ਵੈਕਿਊਮ ਸੈੱਟ।
ਆਹ ਥਰਮੋਸ ਹੈਗੀ ਜੇ, ਗਰਮ ਪਾਓ ਗਰਮ, ਠੰਡਾ ਪਾਓ ਠੰਡਾ। ਮਾਰਕੀਟ ਰੇਟ ਸਾਢੇ ਛੇ ਸੌ ਰੁਪਏ ਦੀ ਬੋਤਲ ਹੈ, ਇਹ ਤੁਹਾਨੂੰ ਮਿਲਣੀ ਸਾਢੇ ਤਿੰਨ ਸੌ ਰੁਪਏ ਥਰਮੋਸ, ਨਾਲ ਇਹਦੇ ਦੋ ਕੱਪ ਵੀ ਫ੍ਰੀ ਹੈਗੇ ਜੀ। ਸਾਢੇ ਤਿੰਨ ਸੌ ਰੁਪਏ ਸੈੱਟ, ਦੋ ਕੱਪ ਫ੍ਰੀ। ਇਹ ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅਲਦਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ। ਟੈਂਪਰੇਚਰ ਬੋਤਲ ਹੈ ਜਿਹੜੀ ਅੱਜ ਕੱਲ੍ਹ ਆਮ ਬੱਚੇ ਲੈਂਦੇ ਪਏ ਆ, ਇਸ ਵਿੱਚ ਕਰਕੇ ਪਾਣੀ ਠੰਡੇ ਕਰਨ ਦਾ ਦੱਸਦੀ ਹੈ। ਇਹ ਤੁਹਾਨੂੰ ਮਾਰਕੀਟ ਮਿਲਣੀ ਛੇ ਸੌ ਰੁਪਏ ਦੀ, ਸਾਡੇ ਕੋਲੋਂ ਮਿਲਣੀ ਹੈ ਲੋਹੜੀ ਆਫ਼ਰ ਕਰਕੇ ਸਿਰਫ ਤੁਹਾਨੂੰ ਦੋ ਸੌ ਰੁਪਏ ਦੀ, ਦੋ ਸੌ ਰੁਪਏ ਦੀ ਮਿਲੇਗੀ ਟੈਂਪਰੇਚਰ ਬੋਤਲ। ਲੋ ਜੀ ਵੀਰ ਜੀ, ਵੀਰ ਜੀ ਆਪਣੇ ਕੋਲ ਬਜਾਜ ਤੋਂ ਬਿਨਾ ਇਹ ਇਹ ਤੇ ਹੈ ਹੀ ਹੈ ਦੋ ਹਜ਼ਾਰ ਰੁਪਏ ਦਾ, ਨਾਲ ਤਵਾ ਫ੍ਰੀ ਆ। ਉਸ ਤੋਂ ਬਿਨਾ ਵੇਖੋ ਆਪਣੇ ਕੋਲ ਇੰਡਕਸ਼ਨ ਦਾ ਭੰਡਾਰ ਲੱਗਾ ਪਿਆ ਹੈ, ਵੱਖ-ਵੱਖ ਕੰਪਨੀਆਂ ਦੇ ਲੱਗੇ ਪਏ ਆ। ਹੋਰ ਵੀ ਤਰ੍ਹਾਂ ਦੇ ਇੰਡਕਸ਼ਨ ਲੈਣੇ ਹੋਣ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਇੰਡਕਸ਼ਨ ਮਿਲਣਗੇ। ਲੋ ਜੀ ਵੀਰ ਜੀ, ਇਹ ਆ ਗਏ ਹੁਣ ਜਿਵੇਂ ਧੁੰਦਾਂ ਪੈਂਦੀਆਂ ਪਈਆਂ, ਰੂਮ ਹੀਟਰ ਵਿਕਣਗੇ। ਇਹ ਮਾਰਕੀਟ ਦਾ ਰੇਟ ਇਹਦਾ ਹੈਗਾ ਜੀ ਹਜ਼ਾਰ ਬਾਰਾਂ ਸੌ ਰੁਪਇਆ, ਤੁਹਾਨੂੰ ਮਿਲੇਗਾ ਸਿਰਫ ਛੇ ਸੌ ਰੁਪਏ ਵਿੱਚ। ਛੇ ਸੌ ਰੁਪਏ ਵਿੱਚ ਮਿਲੇਗਾ, ਭਾਵੇਂ ਇਹ ਵੀ ਲੈ ਲਓ ਭਾਵੇਂ ਬਲੋਰ ਵਾਲਾ ਲੈ ਲਓ, ਇਹ ਵੀ ਤੁਹਾਨੂੰ ਮਿਲੇਗਾ ਸਿਰਫ ਛੇ ਸੌ ਰੁਪਏ ਵਿੱਚ। ਇਹ ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ, ਪੁਲ ਦੇ ਬਿਲਕੁਲ ਨਾਲ। ਇਹ ਵੀ ਜੀ ਲੋਹੜੀ ਆਫ਼ਰ ਚੱਲਦੀ ਪਈ ਹੈ, ਲੋਹੜੀ ਆਫ਼ਰ ਕਰਕੇ ਤੁਹਾਨੂੰ ਸਿਰਫ
ਇਹ ਦੋ ਲੀਟਰ ਇਹ ਦੋ ਲੀਟਰ ਆ।
ਬਾਰਾਂ ਸੌ ਦਾ ਤਾਂ ਲੈ ਆਓ। ਇਹ ਵੀ ਨਹੀਂ ਦੋ ਲੀਟਰ, ਉਹ ਵੀ ਨਹੀਂ।
ਲਓ ਵੀਰ ਜੀ, ਸਕੀਮ ਪੰਤਾਲੀ ਸੌ ਵਾਲਾ ਡਿਨਰ ਸੈੱਟ ਸਿਰਫ ਦੋ ਹਜ਼ਾਰ ਰੁਪਏ ਦਾ, ਚਾਲੀ ਪੀਸ, ਇੱਕ ਨਾਲ ਗਲਾਸ ਦਾ ਡੱਬਾ ਬਿਲਕੁਲ ਫ੍ਰੀ, ਕੋਲਡ ਡਰਿੰਕ ਵਾਲਾ, ਉਹ ਵੀ ਅਨਬ੍ਰੇਕੇਬਲ। ਆ ਲਓ ਜੀ, ਗਲਾਸ ਅਨਬ੍ਰੇਕੇਬਲ, ਛੇ ਪੀਸ ਬਿਲਕੁਲ ਫ੍ਰੀ ਨਾਲ ਉਹਦੇ। ਆ ਲਓ, ਛੋੜ ਦੋ। ਇਹ ਵੀ ਸਕੀਮ ਜੋ ਭਾਰੀ ਸਕੀਮ ਰੇਟਾਂ, ਛੇ ਪੀਸ, ਰੇਟ ਇਹਦਾ ਹੈਗਾ ਜੋ ਸੱਤ ਸੌ ਰੁਪਈਆ, ਸਿਰਫ ਆਪਣੇ ਕੋਲ ਤਿੰਨ ਸੌ ਰੁਪਏ ਚ ਛੇ ਪੀਸ ਪੈਕਿੰਗ, ਟੁੱਟ ਜੇ ਫਿਰ ਵੀ ਵਾਪਸ ਆ। ਇੱਕ ਕੁਆਟਰ ਸਾਈਜ਼ ਤਿੰਨ ਸੌ ਵਾਲੀ ਸਿਰਫ ਦੋ ਸੌ ਰੁਪਏ ਚ, ਸਿਰਫ ਦੋ ਸੌ ਚ। ਅਨਬ੍ਰੇਕੇਬਲ ਕੌਲੀਆਂ ਸਾਢੇ ਤਿੰਨ ਸੌ ਵਾਲੀਆਂ ਸਿਰਫ ਡੇਢ ਸੌ ਰੁਪਏ ਚ, ਸਿਰਫ ਡੇਢ ਸੌ ਰੁਪਏ ਚ। ਹਾਂਜੀ।
ਇਹ ਚਾਲੀ ਪੀਸ ਵਾਲਾ, ਠੀਕ ਹੈ, ਅਨਬ੍ਰੇਕੇਬਲ। ਹਾਂਜੀ, ਇਹ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਮਿਲੇਗਾ। ਇਹਦੇ ਨਾਲ ਤੁਹਾਨੂੰ ਇੱਕ ਸੈੱਟ ਕਿੱਥੇ ਬਣਾ, ਇਹਦੇ ਨਾਲ ਤੁਹਾਨੂੰ ਛੇ ਪੀਸ ਸੈਂਸੋ ਦੇ ਗਲਾਸ, ਜਿਹਦਾ ਰੇਟ ਹੈਗਾ ਮਾਰਕੀਟ ਦਾ ਤਿੰਨ ਸੌ ਉਨੱਤੀ ਰੁਪਏ ਐਮ ਆਰ ਪੀ, ਇਹ ਤੁਹਾਨੂੰ ਇਹਦੇ ਨਾਲ ਫ੍ਰੀ ਮਿਲੇਗਾ। ਦੋ ਹਜ਼ਾਰ ਰੁਪਏ ਸੈੱਟ ਹੈ, ਇਹਦੇ ਨਾਲ ਤੁਹਾਨੂੰ ਇਹ ਵਾਲਾ ਫ੍ਰੀ ਮਿਲੇਗਾ।
ਲਓ ਵੀਰ ਜੀ, ਪਾਣੀ ਵਾਲੀ ਰਾਡ, ਹੁਣ ਸਿਆਲ ਆਇਆ ਹੈ, ਜਿਹੜੇ ਨਹੀਂ ਵੀ ਨਹਾਉਂਦੇ ਉਹ ਵੀ ਨਹਾਉਣਗੇ। ਸਿਰਫ ਇੱਕ ਸੌ ਨੜਿਨਵੇਂ ਰੁਪਏ ਦੀ ਰਾਡ ਤਾਂਬੇ ਦੀ ਆ, ਸਾਰਿਆਂ ਵੀਰਾਂ ਵਾਸਤੇ ਬਹੁਤ ਵਧੀਆ ਸਿਆਲ ਦੀ ਚੀਜ਼ ਆਈ ਨਵੀਂ। ਜਿਹੜੇ ਨਹੀਂ ਵੀ ਨਹਾਉਂਦੇ ਉਹ ਵੀ ਨਹਾਉਣਗੇ ਗਰਮ ਪਾਣੀ ਕਰ ਕਰਕੇ, ਸਿਰਫ ਇੱਕ ਸੌ ਨੜਿਨਵੇਂ ਰੁਪਈਆਂ 'ਚ। ਮਾਰਕੀਟ ਰੇਟ ਚਾਰ ਸੌ, ਆਪਣੇ ਕੋਲ ਇੱਕ ਸੌ ਨੜਿਨਵੇਂ, ਗਰੰਟੀ ਇੱਕ ਸਾਲ ਦੀ।
ਲਓ ਵੀਰ ਜੀ, ਸੈਲੋ ਦੀ ਮਿਕਸੀ, ਦੋ ਜੱਗ, ਮਿਕਸੀ ਪਿਓਰ ਤਾਂਬੇ ਦੀ ਮੋਟਰ ਦੋ ਹਜ਼ਾਰ ਵਾਲੀ ਸਿਰਫ ਨੌਂ ਸੌ ਨੜਿੰਨਵੇਂ ਰੁਪਈਆਂ ਦੀ, ਇੱਕ ਸਾਲ ਦੀ ਗਾਰੰਟੀ, ਪੀਸ ਟੂ ਪੀਸ ਵਾਪਸੀ। ਵੀਰ ਜੀ ਵੇਖੋ ਸਕੀਮ, ਬ੍ਰੈਡ ਟੋਸਟਰ ਤੇਰਾਂ ਸੌ ਨੜਿੰਨਵੇਂ ਰੁਪਈਆਂ ਦਾ ਸਿਰਫ ਸਾਢੇ ਛੇ ਸੌ ਰੁਪਈਏ 'ਚ, ਉਹ ਵੀ ਕਟਿੰਗ ਵਾਲਾ ਸਿਰਫ ਸਾਢੇ ਛੇ ਸੌ ਰੁਪਈਏ 'ਚ ਤੇਰਾਂ ਸੌ ਵਾਲਾ। ਗੋਪਾਲ ਬਰਤਨ ਸਟੋਰ ਅਲਗੋਂ ਕੋਠੀ। ਲਓ ਵੀਰ ਜੀ, ਸੁਜਾਤਾ ਦੀ ਪ੍ਰੈਸ ਹਜ਼ਾਰ ਰੁਪਈਆ ਐਮ ਆਰ ਪੀ ਜੋ, ਇਹ ਤੁਹਾਨੂੰ ਮਿਲਣੀ ਜੋ ਸਿਰਫ ਆਪਣੇ ਕੋਲ ਚਾਰ ਸੌ ਨੜਿੰਨਵੇਂ ਰੁਪਈਆਂ ਦੀ। ਨੌਨ ਸਟਿਕ ਪ੍ਰੈਸ ਸੁਜਾਤਾ ਦੀ ਚਾਰ ਸੌ ਨੜਿੰਨਵੇਂ ਰੁਪਈਆਂ ਦੀ। ਲਓ ਵੀਰ ਜੀ, ਭਾਰੀ ਪ੍ਰੈਸ ਹਜ਼ਾਰ ਵਾਲੀ ਸਿਰਫ ਸਾਢੇ ਚਾਰ ਸੌ ਰੁਪਈਏ ਜੇ, ਸਟੀਲ ਦੀ ਪ੍ਰੈਸ। ਵੇਟ ਵੇਖੋ ਭਾਜੀ, ਡੇਢ ਕਿਲੋ ਵੇਟ ਜੋ। ਕੱਪੜੇ ਕੁੜਤੇ ਪਜਾਮੇ ਚਿੱਟੇ ਉਹ ਵੀ ਪ੍ਰੈਸ ਕਰਨੀ। ਲਓ ਵੀਰ ਜੀ, ਸੈਲੋ ਦਾ ਜੂਸਰ ਚਾਰ ਹਜ਼ਾਰ ਵਾਲਾ ਸਿਰਫ ਉੱਨੀ ਸੌ ਨੜਿੰਨਵੇਂ ਰੁਪਈਆਂ ਦਾ। ਸੈਲੋ ਦਾ ਤਾਂਬੇ ਦੀ ਮੋਟਰ, ਨਾਲ ਇਹਦੇ ਚਿਲੀਗੇਟਰ ਬਿਲਕੁਲ ਫ੍ਰੀ ਹੈਗੀ ਜੋ, ਸਟੀਲ ਦੀ ਢੱਕਣ ਵਾਲੀ। ਸਨੈਕਸੋ ਦੀ ਤਿੰਨ ਸੌ ਰੁਪਏ ਦੀ ਬਿਲਕੁਲ ਨਾਲ ਫ੍ਰੀ ਹੈਗੀ ਜੋ ਜੂਸਰ ਦੇ।
ਲੋ ਭਾਜੀ, ਇਹ ਤੁਹਾਨੂੰ ਹੁਣ ਲੋਹੜੀ ਆਫ਼ਰ ਕਰਕੇ ਚੱਲਦਾ ਪਿਆ ਹੈ। ਇਹ ਵਾਲਾ ਸੈੱਟ ਆ, ਆਮ ਸੱਤ ਸੌ ਅੱਠ ਸੌ ਰੁਪਏ ਦਾ ਸੈੱਟ ਹੁੰਦਾ ਹੈ, ਛੇ ਪੀਸ ਗਲਾਸ ਹੈਵੀ, ਪੰਜ ਸਾਲ ਦੀ ਗਾਰੰਟੀ ਹੈ, ਤੁਹਾਨੂੰ ਮਿਲੇਗਾ ਸਿਰਫ ਚਾਰ ਸੌ ਰੁਪਏ ਦਾ। ਹਾਂਜੀ, ਸਟੀਲ ਦਾ ਪਿਓਰ ਜੀ, ਤਿੰਨ ਸੌ ਚਾਰ ਨੰਬਰ ਸਟੀਲ ਹੈ, ਤੁਹਾਨੂੰ ਮਿਲੇਗਾ ਚਾਰ ਸੌ ਰੁਪਏ ਦਾ ਸੈੱਟ। ਵੇਖੋ ਕਿੰਨਾ ਤਿਆਰ ਕੋਈ ਸਟਾਕ ਪਿਆ ਹੈ, ਵੇਖੋ ਪੂਰਾ ਮਾਲ ਪਿਆ ਹੈ ਹੁਣ ਅਜੇ ਤੱਕ। ਇਹ ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ। ਮੋਬਾਈਲ ਨੰਬਰ ਹੈਗਾ ਸਤਾਸੀ ਦੋ ਸੌ ਅੱਸੀ ਪੰਜਾਹ ਹਜ਼ਾਰ। ਅੱਡਾ ਅਲਗੋਂ ਕੋਠੀ, ਪੁਲ ਦੇ ਬਿਲਕੁਲ ਨਾਲ, ਤਿੰਨ ਮੰਜ਼ਿਲਾ ਸ਼ੋਰੂਮ। ਆ ਵੇਖੋ ਭਾਜੀ, ਇੱਕ ਹੈਗਾ ਚਪਾਤੀ ਬਾਕਸ, ਇਹਦਾ ਮਾਰਕੀਟ ਰੇਟ ਹੈਗਾ ਛੇ ਸੌ ਰੁਪਇਆ, ਠੀਕ ਹੈ ਜੀ। ਤੁਹਾਨੂੰ ਇਹ ਮਿਲੇਗਾ, ਲੋਹੜੀ ਆਫ਼ਰ ਹੈ, ਲੋਹੜੀ ਆਫ਼ਰ ਕਰਕੇ ਤੁਹਾਨੂੰ ਸਿਰਫ ਮਿਲੇਗਾ ਇਹ ਦੋ ਸੌ ਉਣੰਜਾ ਰੁਪਏ ਦਾ। ਦੋ ਸੌ ਉਣੰਜਾ ਰੁਪਏ ਦਾ। ਸਾਈਜ਼ ਵੀ ਵੱਡਾ ਹੈਗਾ ਹੈ ਔਰ ਇੱਕ ਸਾਲ ਦੀ ਗਾਰੰਟੀ ਵੀ ਹੈਗੀ ਇਹਦੀ, ਠੀਕ ਹੈ ਜੀ। ਇਹ ਤੁਹਾਨੂੰ ਮਿਲੇਗਾ ਦੋ ਸੌ ਉਣੰਜਾ ਰੁਪਏ ਦਾ। ਇਹ ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ ਤੇ। ਇਸ ਤੋਂ ਬਾਅਦ ਹੈਗਾ ਭਾਜੀ ਆਹ ਡਿਨਰ ਸੈੱਟ ਹੈਗਾ ਜੀ, ਇਹਦਾ ਮਾਰਕੀਟ ਦਾ ਰੇਟ ਹੈਗਾ ਹੈ, ਵੇਖੋ ਭਾਈ, ਚੌਵੀ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਇਹ ਤੁਹਾਨੂੰ ਮਿਲੇਗਾ ਸਿਰਫ ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ ਮਿਲੇਗਾ। ਜਿੱਦਾਂ ਮਰਜ਼ੀ ਸੁੱਟੀ ਜਾਓ, ਟੁੱਟੇ ਭੱਜੇਗਾ ਵੀ ਨਹੀਂ। ਇਹ ਹੈ ਵੀ ਪਿਓਰ ਓਰੀਜਨਲ, ਨਾ ਹੀ ਇਹਨੂੰ ਹਲਦੀ ਦਾ ਦਾਗ ਲੱਗੇਗਾ, ਨਾ ਹੀ ਇਹ ਟੁੱਟੇਗਾ। ਇਹ ਤੁਹਾਨੂੰ ਮਿਲੇਗਾ ਸਿਰਫ ਇੱਕ ਹਜ਼ਾਰ ਰੁਪਏ ਵਿੱਚ, ਦੋ ਸਾਲ ਦੀ ਗਾਰੰਟੀ ਵੀ ਹੋਏਗੀ। ਹਲਦੀ ਦਾ ਦਾਗ ਲੱਗਦੇ ਪੀਸ ਹੀ ਤੁਹਾਨੂੰ ਨਵਾਂ ਦਵਾਂਗੇ, ਠੀਕ ਹੈ ਜੀ। ਇਹ ਤੁਹਾਨੂੰ ਲੋਹੜੀ ਆਫ਼ਰ ਹੈ, ਲੋਹੜੀ ਆਫ਼ਰ ਦਾ ਚੱਲੇਗਾ ਇਹ ਤੇਰਾਂ ਤਰੀਕ ਤੱਕ ਆਫ਼ਰ ਚੱਲੇਗੀ।
ਆਹ ਵੇਖੋ ਭਾਜੀ, ਵੈਕਟਸ ਦਾ ਮਾਲ, ਓਰੀਜਨਲ ਵੈਕਟਸ ਦਾ ਮਾਲ ਹੈ। ਇਹ ਤੇ ਤੁਹਾਨੂੰ ਸਾਰੇ ਕਿਤੇ ਤੀਹ ਪਰਸੈਂਟ ਲੈਸ ਮਿਲੂਗੀ। ਓਰੀਜਨਲ ਵੈਕਟਸ ਲੈਣੀ ਆ, ਆਹ ਵੇਖੋ, ਇਹ ਕੁਝ ਗਾਹਕ, ਆਹ ਵੇਖੋ, ਨਾ ਹੀ ਟੁੱਟੇਗਾ ਨਾ ਹੀ ਭੱਜੇਗਾ, ਜਿੱਦਾਂ ਮਰਜ਼ੀ ਹਥੌੜੇ ਮਾਰੀ ਜਾਓ, ਇਸ ਤਰ੍ਹਾਂ ਦਾ ਇਸ ਤਰ੍ਹਾਂ ਹੀ ਰਹੇਗਾ। ਆਹ ਵੇਖੋ ਜੀ, ਬੱਟੇ ਫੇਰ ਸਬੂਤੇ ਸਬੂਤਾ ਜੀ। ਇਹਦੀ ਇੱਕ ਸਾਲ ਦੀ ਗਾਰੰਟੀ ਹੋਏਗੀ, ਤੁਹਾਨੂੰ ਤੀਹ ਪਰਸੈਂਟ ਲੈਸ ਮਿਲੂਗੀ ਓਰੀਜਨਲ ਵੈਕਟਸ ਲੈਣ ਵਾਸਤੇ। ਇਹ ਦੀਵਾਲੀ ਦੇ ਆਫਰ ਲੱਗੀ ਸੀ, ਕੁਝ ਗਾਹਕਾਂ ਦਾ ਵਿੱਚ ਗੁੱਸਾ ਸੀ, ਉਹਨਾਂ ਨੂੰ ਮਿਲ ਨਹੀਂ ਪਾਇਆ ਸੀ, ਸਮਾਨ ਖਤਮ ਹੋ ਗਿਆ ਸੀਗਾ। ਇਹ ਹੁਣ ਲੋਹੜੀ ਆਫਰ ਚੱਲਦੀ ਪਈ ਆ, ਲੋਹੜੀ ਤੱਕ ਤੁਹਾਨੂੰ ਇਹ ਸਮਾਨ ਮਿਲੇਗਾ। ਓਰੀਜਨਲ ਵੈਕਟਸ ਦਾ ਸਮਾਨ ਲੈਣਾ ਹੈ ਤੇ ਤੁਹਾਨੂੰ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ, ਪੁਲ ਦੇ ਬਿਲਕੁਲ ਨਾਲ, ਤਿੰਨ ਮੰਜ਼ਿਲਾ ਸ਼ੋਰੂਮ। ਠੀਕ ਹੈ। ਇਹ ਚਿਕਨ ਵਾਸਤੇ, ਖੁੰਬਾ ਖੰਬਾ ਵਾਸਤੇ। ਹਲੋ ਵੀਰ ਜੀ, ਇਹ ਆ ਗਿਆ ਚੈਂਬਰ ਹਨਾ, ਇਹ ਆ ਗਿਆ ਵੀਰ ਚੈਂਬਰ। ਲੋਹੜੀ ਦੇ ਤਿਉਹਾਰ ਤੇ ਬੜੀ ਵਿਕਰੀ ਹੁੰਦੀ ਆ, ਮੁੰਡੇ ਸ਼ੌਕੀਨ ਹੁੰਦੇ, ਨਾਲ ਗੁੱਡੀਆਂ ਗੱਡੀਆਂ ਉਡਾਉਂਦੇ ਆ, ਨਾਲ ਚਿਕਨ ਖਾਂਦੇ ਆ, ਨਾਲੇ ਪਨੀਰ ਟਿੱਕਾ ਖਾਂਦੇ ਆ। ਇਹਦੇ ਨਾਲ ਤੁਹਾਨੂੰ ਦਵਾਂਗੇ ਚੈਂਬਰ ਦੇ ਨਾਲ ਦਵਾਂਗੇ ਛੇ ਸੀਖਾਂ ਵੀ ਫ੍ਰੀ, ਸੀਖਾਂ ਦੇ ਨਾਲ ਨਾਲ ਇੱਕ ਬੁਰਸ਼ ਵੀ ਫ੍ਰੀ ਦਵਾਂਗੇ, ਉਹਦੇ ਨਾਲ ਤੁਹਾਨੂੰ ਇੱਕ ਚਿਮਟਾ ਵੀ ਫ੍ਰੀ ਦਵਾਂਗੇ। ਇਹ ਸਾਰਾ ਸਮਾਨ ਤੁਹਾਨੂੰ ਆਪਾਂ ਚੈਂਬਰ ਦੇ ਨਾਲ ਫ੍ਰੀ ਦਿੱਤਾ ਜਾਊਗਾ। ਇਹ ਸਿਰਫ ਲੋਹੜੀ ਤੱਕ ਆਫਰ ਜੇ। ਆਹ ਵੇਖੋ ਭਾਜੀ, ਇਹ ਆ ਡੋਪਲਰ ਡੱਬਾ। ਜਿਵੇਂ ਅੱਜ ਕੱਲ੍ਹ ਸਿਆਲ ਵਿੱਚ ਫੁਲਕੇ ਫਲਕੇ ਰੱਖਣੇ ਹੋਣ, ਸਾਈਜ਼ ਕਿੰਨਾ ਡੂੰਘਾ ਬਣਿਆ ਇਹਦਾ, ਸਭ ਤੋਂ ਵੱਡਾ ਸਾਈਜ਼, ਆਮ ਇਹਦਾ ਸਾਈਜ਼ ਆਉਂਦਾ ਨਹੀਂ ਆ। ਇਹ ਲੋਹੜੀ ਆਫਰ ਕਰਕੇ ਮੰਗਵਾਏ ਆਪਾਂ ਵਾਧੂ। ਇਹ ਤੁਹਾਨੂੰ ਜਿੰਨਾ ਪ੍ਰਿੰਟ ਹੋਇਆ ਤੀਹ ਪਰਸੈਂਟ ਤੁਹਾਨੂੰ ਲੈਸ ਦਿੱਤੀ ਜਾਏਗੀ ਇੱਥੇ। ਉਸ ਤੋਂ ਬਾਅਦ ਆ ਗਿਆ ਭਾਜੀ, ਆਹ ਵੇਖੋ ਭਾਜੀ, ਸੱਤ ਲੀਟਰ ਦਾ ਕੁੱਕਰ ਹੈ ਸਟੀਲ ਦਾ, ਜਿਹਦਾ ਰੇਟ ਮਾਰਕੀਟ ਦਾ ਰੇਟ ਹੈਗਾ ਪੰਜ ਹਜ਼ਾਰ ਰੁਪਇਆ, ਤੁਹਾਨੂੰ ਇਹ ਮਿਲੇਗਾ ਸਿਰਫ ਉੱਨੀ ਸੌ ਨੜਿਨਵੇਂ ਰੁਪਏ ਦਾ। ਪੰਜ ਸਾਲ ਦੀ ਗਾਰੰਟੀ ਵੀ ਦੇਵਾਂਗੇ ਤੁਹਾਨੂੰ, ਪੀਸ ਟੂ ਪੀਸ ਵਾਪਸੀ। ਪੰਜ ਸੱਤ ਲੀਟਰ ਦਾ ਉੱਨੀ ਸੌ ਨੜਿਨਵੇਂ ਦਾ, ਪੰਜ ਲੀਟਰ ਦਾ ਤੁਹਾਨੂੰ ਮਿਲੇਗਾ ਸਿਰਫ ਸੋਲਾਂ ਸੌ ਨੜਿਨਵੇਂ ਰੁਪਏ ਦਾ। ਪੰਜ ਲੀਟਰ ਦਾ ਸੋਲਾਂ ਸੌ ਨੜਿਨਵੇਂ ਰੁਪਏ ਦਾ ਮਿਲੇਗਾ ਸਟੀਲ ਦਾ ਕੁੱਕਰ, ਪੰਜ ਸਾਲ ਦੀ ਗਾਰੰਟੀ, ਪੀਸ ਟੂ ਪੀਸ ਵਾਪਸੀ। ਇੱਕ ਭਾਜੀ, ਇੱਕ ਆਹ ਕੁੱਕਰ ਹੈਗਾ ਜੇ ਇੰਡਕਸ਼ਨ ਬੇਸ, ਇੰਡਕਸ਼ਨ ਉੱਪਰ ਕੁੱਕਰ ਚਲਾਉਣਾ ਹੋਵੇ, ਉਹਦਾ ਰੇਟ ਹੁੰਦਾ ਦੋ ਹਜ਼ਾਰ ਰੁਪਇਆ, ਇਹ ਤੁਹਾਨੂੰ ਮਿਲੇਗਾ ਸਿਰਫ ਇੱਕ ਹਜ਼ਾਰ ਰੁਪਏ ਵਿੱਚ। ਇੰਡਕਸ਼ਨ ਵਾਲਾ ਕੁੱਕਰ ਪੰਜ ਲੀਟਰ ਦਾ ਮਿਲੇਗਾ ਤੁਹਾਨੂੰ ਹਜ਼ਾਰ ਰੁਪਏ ਦਾ। ਇੱਕ ਆਹ ਭਾਈ ਕੁੱਕਰ ਹੈਗਾ ਜੇ ਸੱਤ ਲੀਟਰ ਦਾ ਇੰਡਕਸ਼ਨ ਵਾਲਾ, ਇਹਦਾ ਮਾਰਕੀਟ ਦਾ ਰੇਟ ਹੈਗਾ ਦੋ ਹਜ਼ਾਰ ਰੁਪਇਆ, ਇਹ ਤੁਹਾਨੂੰ ਮਿਲੇਗਾ ਸਿਰਫ ਬਾਰਾਂ ਸੌ ਪੰਜਾਹ ਰੁਪਏ ਵਿੱਚ। ਪੰਜ ਸਾਲ ਦੀ ਕੰਪਨੀ ਵਾਲੇ ਗਾਰੰਟੀ ਉੱਪਰ ਲਿਖ ਕੇ ਦੇਣਗੇ, ਅਸੀਂ ਗਾਰੰਟੀ ਲਿਖ ਕੇ ਦੇਵਾਂਗੇ, ਪੀਸ ਟੂ ਪੀਸ ਵਾਪਸੀ ਕਰਾਂਗੇ। ਲੋਹੜੀ ਆਫਰ ਹੈ, ਲੋਹੜੀ ਆਫਰ ਦਾ ਲੱਗੇਗਾ। ਦੋ ਹਜ਼ਾਰ ਦਾ ਕੁੱਕਰ ਤੁਹਾਨੂੰ ਮਿਲੇਗਾ ਸਿਰਫ ਬਾਰਾਂ ਸੌ ਪੰਜਾਹ ਰੁਪਏ, ਸੱਤ ਲੀਟਰ ਦਾ ਇੰਡਕਸ਼ਨ ਬੇਸ। ਨੌਨ ਸਟਿਕ ਦਾ ਸਮਾਨ ਲੈਣ ਤੇ ਤਵਾ, ਸਾਸਪੈਨ, ਅੱਜ ਕੱਲ ਵੀਰਾਂ ਭੈਣਾਂ ਬਾਹਰ ਜਾਂਦੇ ਪਏ ਨੇ, ਬਾਹਰ ਵਾਲਾ ਸਮਾਨ ਹੈ, ਕੁੱਕਰ, ਕੜਾਈ, ਨੌਨ ਸਟਿਕ। ਇਹ ਵੱਡੀ ਆਫਰ ਚੱਲਣੀ ਹੈ ਲੋਹੜੀ ਤੱਕ। ਇਹ ਸਾਰਾ ਸਮਾਨ ਲੈਣ ਤੇ ਤੁਹਾਨੂੰ ਇੱਕ ਡਿਨਰ ਸੈੱਟ ਫ੍ਰੀ ਦਿੱਤਾ ਜਾਊਗਾ। ਨੌਨ ਸਟਿਕ ਦਾ ਸਮਾਨ ਲੈਣ ਤੇ ਤੁਹਾਨੂੰ ਇੱਕ ਡਿਨਰ ਸੈੱਟ ਫ੍ਰੀ ਦਿੱਤਾ ਜਾਊਗਾ। ਉਸ ਤੋਂ ਬਾਅਦ ਦਾਜ ਦੇ ਕੋਈ ਭਾਂਡੇ ਲੈਂਦਾ ਹੈ, ਵਿਆਹ ਦੇ ਕੋਈ ਭਾਂਡੇ ਲੈਂਦਾ ਹੈ, ਦਸ ਹਜ਼ਾਰ ਤੋਂ ਉੱਪਰ ਬਿੱਲ ਬਣ ਜਾਂਦਾ ਹੈ, ਉਹਨੂੰ ਵੀ ਇੱਕ ਪਲਾਸਟਿਕ ਵਾਲਾ ਵਧੀਆ ਹਜ਼ਾਰ ਰੁਪਏ ਵਾਲਾ, ਜਿਹਦਾ ਮਾਰਕੀਟ ਰੇਟ ਦੋ ਹਜ਼ਾਰ ਰੁਪਏ ਵਾਲਾ ਹੈ, ਉਹ ਤੁਹਾਨੂੰ ਡਿਨਰ ਫ੍ਰੀ ਦਿੱਤਾ ਜਾਊਗਾ ਦਾਜ ਦੇ ਬਰਤਨਾਂ ਦੇ ਨਾਲ। ਉਸ ਤੋਂ ਬਾਅਦ ਭਾਜੀ ਅੱਜ ਕੱਲ ਬਹੁਤ ਚੱਲਦਾ ਪਿਆ ਹੈ ਪਿੱਤਲ ਦਾ। ਦੇਖੋ ਜੀ, ਸਿਹਤ ਨੂੰ ਕਾਇਮ ਰੱਖਣਾ ਹੈ, ਵਧੀਆ ਰੱਖਣਾ ਹੈ, ਤੰਦਰੁਸਤ ਰਹਿਣਾ, ਮੇਰੇ ਵਾਂਗੂ ਵੇਖੋ ਹੱਟੇ ਕੱਟੇ ਰਹਿਣਾ ਹੈ, ਤੇ ਫਿਰ ਤੁਹਾਨੂੰ ਤਾਂਬੇ ਦੇ ਗਲਾਸ ਵਿੱਚ ਪਾਣੀ ਪੀਣਾ ਪਊਗਾ, ਇਹਨਾਂ ਭਾਂਡਿਆਂ ਨੂੰ ਵਰਤਣਾ ਪਊਗਾ। ਵੇਖੋ, ਇਸ ਤੋਂ ਬਾਅਦ ਆ ਗਿਆ, ਅਗਰ ਸਰੀਰ ਨੂੰ ਤੰਦਰੁਸਤ ਰੱਖਣਾ, ਫਿੱਟ ਰੱਖਣਾ ਤੇ ਪਿੱਤਲ ਦੇ ਸਾਸ ਵਿੱਚ ਚਾਹ ਬਣਾ ਕੇ ਪੀਣੀ ਪਊਗੀ। ਵੇਖੋ ਸਰੀਰ ਫਿੱਟ ਰਹਿੰਦਾ ਹੈ। ਇਹ ਓਰੀਜਨਲ ਪਿਓਰ ਪਾਲਿਸ਼ ਹੋਇਆ ਹੈ, ਪਿਓਰ ਪਿੱਤਲ ਦਾ ਮਾਲ ਹੈ। ਇਹ ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ ਗੋਪਾਲ ਬਰਤਨ ਸਟੋਰ ਤੇ। ਭਾਜੀ ਉੱਦਾਂ ਕੜਾਹੀ ਦਾ ਰੇਟ ਹੈਗਾ ਹੈ ਕੋਈ ਬਾਰਾਂ ਤੇਰਾਂ ਸੌ ਰੁਪਏ ਤੋਂ ਬਹੁਤ ਬਹੁਤ ਵਾਲਾ ਸਾਈਜ਼ ਆਉਂਦਾ। ਇਹ ਤੁਹਾਨੂੰ ਸਿਰਫ ਮੰਨ ਕੇ ਚੱਲੋ ਚਾਰ ਸੌ, ਪੰਜ ਸੌ, ਛੇ ਸੌ ਰੁਪਏ ਤੁਹਾਨੂੰ ਇਹ ਕੜਾਹੀ ਮਿਲ ਜੇਗੀ। ਐਲੂਮੀਨੀਅਮ ਦੀ ਕੜਾਹੀ ਹੈ, ਜਹਾਜ਼ਾਂ ਲੋਹੇ ਦੀ, ਤੇ ਆਹ ਵਾਲੀ ਕੜਾਹੀ ਦਾ ਸਾਈਜ਼ ਹੈਗਾ ਇਹ ਪੰਜ ਸੌ ਰੁਪਿਆ ਰੇਟ ਆ। ਕੋਈ ਸੌ ਵੱਧ ਜਾਏਗਾ ਵੱਡੇ ਸਾਈਜ਼ ਦਾ, ਸੌ ਘੱਟ ਜਾਏਗਾ। ਇਹ ਤੁਹਾਨੂੰ ਪੂਰੀ ਆਫਰ ਪੰਜਾਹ ਪਰਸੈਂਟ ਲੈਸ ਤੇ ਮਿਲਦੀ ਪਈ ਹੈ। ਉਸ ਤੋਂ ਬਾਅਦ ਸਟੀਲ ਦੀ ਕੜਾਹੀ ਆ ਗਈ ਤੁਹਾਨੂੰ। ਸਟੀਲ ਦੀ ਕੜਾਹੀ ਉੱਪਰ ਵੀ ਜਿੰਨਾ ਪ੍ਰਿੰਟ ਹੋਇਆ, ਇਹਦੇ ਉੱਪਰ ਤੁਹਾਨੂੰ ਤੀਹ ਪਰਸੈਂਟ ਲੈਸ ਮਿਲੇਗੀ ਔਰ ਇੰਡਕਸ਼ਨ ਬੇਸ ਆ, ਪੰਜ ਸਾਲ ਦੀ ਕੰਪਨੀ ਵੱਲੋਂ ਗਾਰੰਟੀ ਆ, ਤੀਹ ਪਰਸੈਂਟ ਤੁਹਾਨੂੰ ਲੈਸ ਮਿਲੇਗੀ ਇਹ ਵਾਲੀ ਸਟੀਲ ਦੀ ਕੜਾਹੀ ਉੱਪਰ। ਹੋ ਗਿਆ ਜੀ। ਉਹਦੀ ਪਲੇਟ ਹੈ ਰਿਸ਼ਵ ਕੰਪਨੀ ਦੀ, ਦੇਸੀ ਪਲੇਟ ਨਹੀਂ ਹੈਗੀ। ਇਹਦਾ ਮਾਰਕੀਟ ਦਾ ਰੇਟ ਹੈਗਾ ਦੋ ਸੌ ਵੀਹ ਰੁਪਏ, ਅਸੀਂ ਦੋ ਸੌ ਵੀਹ ਰੁਪਏ ਦੀ ਵੇਚਦੇ ਰਹੇ। ਨਾਲ ਨਿੱਕੀ ਜਿਹੀ ਇੱਕ ਗੱਲ ਹੋਰ, ਕੋਈ ਗਾਹਕ ਉਲਾਂਭਾ ਨਾ ਦੇਵੇ ਪਹਿਲਾਂ ਇੰਨੇ ਦੀ ਸੀ, ਹੁਣ ਇੰਨੇ ਦੀ। ਇਹਨੂੰ ਕੰਪਨੀ ਵੱਲੋਂ ਆਫਰ ਆਈ, ਕੰਪਨੀ ਦਾ ਮਾਲ ਹੈ, ਅਸੀਂ ਸਿਰਫ ਵੇਚਦੇ ਪਏ ਆ। ਇਹ ਆਫਰ ਹੈਗੀ ਲੋਹੜੀ ਤੱਕ। ਕੋਈ ਗਾਹਕ ਸਾਨੂੰ ਉਲਾਂਭਾ ਨਾ ਦੇਵੇ ਕਿ ਪਰਸੋਂ ਹੀ ਦੋ ਸੌ ਦੀ ਖੜੀ ਆ ਜਾਂ ਅਸੀਂ ਹੁਣ ਇੰਨੇ ਦੀ ਖੜਦੇ ਪਏ ਆ। ਇਹਨੂੰ ਕੰਪਨੀ ਵੱਲੋਂ ਆਫਰ ਆਈ ਆ, ਇਹ ਤੁਹਾਨੂੰ ਸਿਰਫ ਮਿਲੇਗੀ ਹੁਣ ਨੜਿੰਨਵੇਂ ਰੁਪਏ ਦੀ ਆ। ਵੇਖੋ ਜੀ, ਸਿਰਫ ਨੜਿੰਨਵੇਂ ਰੁਪਏ ਦੀ ਪਲੇਟ ਹੈ। ਇਹਦਾ ਮਾਰਕੀਟ ਦਾ ਰੇਟ ਹੈਗਾ ਢਾਈ ਸੌ ਰੁਪਇਆ। ਇਹ ਤੁਹਾਨੂੰ ਸਿਰਫ ਮਿਲੇਗੀ ਹੁਣ ਓਨਲੀ ਓਨਲੀ ਨੜਿੰਨਵੇਂ ਰੁਪਏ ਦੀ, ਜਿੰਨਾ ਚਿਰ ਤੱਕ ਸਾਡੇ ਕੋਲ ਸਟਾਕ ਪਿਆ। ਵੇਖੋ, ਆਹ ਵੇਖੋ ਵੀਰ ਜੀ, ਤਾਂਬੇ ਦਾ ਛੋਟਾ ਕਰੋ ਜੀ। ਸਿਹਤ ਨੂੰ ਕਾਇਮ ਰੱਖਣਾ ਹੈ ਤੇ ਤਾਂਬੇ ਦੇ, ਅਸਲੀ ਤਾਂਬੇ ਜਾ ਕੇ, ਨਕਲੀ ਨੁਕਲੀ ਦੇ ਵਾਧੂ ਵਿਕਦੇ ਫਿਰਦੇ ਆ ਜੇ। ਅਸਲੀ ਲੈਣਾ ਤੇ ਤੁਹਾਨੂੰ ਅੱਡ- ਅੱਡਾ ਅਲਗੋਂ ਕੋਠੀ ਗੋਪਾਲ ਬਰਤਨ ਸਟੋਰ ਤੇ ਆਉਣਾ ਪਏਗਾ। ਅਸਲੀ ਜੱਗ ਵਿੱਚ ਰਾਤ ਨੂੰ ਭਰ ਕੇ ਸਵੇਰ ਪਾਣੀ ਪੀਓ, ਤੁਹਾਨੂੰ ਖੁਦ ਰਿਜ਼ਲਟ ਮਹੀਨੇ ਬਾਅਦ ਪਤਾ ਲੱਗੇਗਾ। ਹਾਂਜੀ, ਸਪੈਸ਼ਲ ਜਗਾਧਰੀ ਮੰਗਾਏ ਜੇ ਓਰੀਜਨਲ ਗਲਾਸ, ਓਰੀਜਨਲ ਜੱਗ, ਓਰੀਜਨਲ ਚਾਹ ਬਣਾਉਣ ਵਾਲੇ। ਇਹ ਤਾਂ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਲੋਹੜੀ ਤੱਕ ਆਫਰ ਜੀ। ਲੋਹੜੀ ਆਫਰ ਕਰਕੇ ਸਟੀਲ ਦਾ ਡਿਨਰ ਸੈੱਟ ਓਰੀਜਨਲ, ਪੰਜ ਸਾਲ ਦੀ ਗਾਰੰਟੀ ਹੈ, ਮਹਾਰਾਜਾ ਕੰਪਨੀ ਦਾ ਮਾਰਕੀਟ ਰੇਟ ਹੈਗਾ ਪਚਵੰਜਾ ਸੌ ਰੁਪਇਆ, ਤੁਹਾਨੂੰ ਮਿਲਣਾ ਸਟੀਲ ਦਾ ਡਿਨਰ ਇਕਵੰਜਾ ਪੀਸ ਵਾਲਾ ਸਿਰਫ ਪੰਜੀ ਸੌ ਰੁਪਏ ਦਾ। ਸਟੀਲ ਦਾ ਡਿਨਰ ਇਕਵੰਜਾ ਪੀਸ ਪੰਜੀ ਸੌ ਰੁਪਏ ਦਾ ਮਿਲੇਗਾ। ਉਸ ਤੋਂ ਬਾਅਦ ਵੀ ਦੇਖੋ, ਸਟੀਲ ਦੀ ਡਰੰਮੀ ਆਟੇ ਵਾਸਤੇ, ਖੰਡ ਵਾਸਤੇ ਲੈਣੀ ਹੋਵੇ, ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ। ਇਹਦੇ ਉੱਪਰ ਵੀ ਪੂਰਾ ਡਿਸਕਾਊਂਟ ਆਪਾਂ ਲਾਇਆ ਹੈ ਸਿਰਫ ਲੋਹੜੀ ਤੱਕ। ਲੋਹੜੀ ਕਰਕੇ ਇੱਕ ਕੰਮ ਭਾਈ, ਦੋ ਵਾਲੇ ਚੁੱਲ੍ਹੇ ਲੈਣੇ ਹੋਣ, ਸਟੀਲ ਦੇ ਚੁੱਲ੍ਹੇ ਦੋ ਵਾਲੇ ਲੈਣੇ, ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਆ। ਆਹ ਵੇਖੋ ਜੀ, ਚੁੱਲ੍ਹੇ ਦਾ ਰੇਟ ਇਕੱਤੀ ਸੌ ਰੁਪਏ ਹੈ ਮਾਰਕੀਟ ਦਾ ਰੇਟ, ਠੀਕ ਹੈ, ਇਕੱਤੀ ਸੌ ਰੁਪਏ ਹੈ। ਤੁਹਾਨੂੰ ਇਹ ਪੰਦਰਾਂ ਸੌ ਰੁਪਏ ਵਿੱਚ ਮਿਲ ਜਾਏਗਾ। ਪੰਜ ਸਾਲ ਦੀ ਗਾਰੰਟੀ ਵੀ ਹੋਏਗੀ। ਪੰਦਰਾਂ ਸੌ ਰੁਪਏ ਤੁਹਾਨੂੰ ਇਹ ਚੁੱਲ੍ਹਾ ਮਿਲ ਜਾਏਗਾ ਦੋ ਵਾਲਾ ਸਟੀਲ ਦਾ। ਇਹ ਚੁੱਲ੍ਹਾ ਇੱਕ ਹੁੰਦਾ ਚਾਈਨਾ ਮੇਡ, ਚਾਈਨਾ ਮੇਡ ਨਹੀਂ ਹੈ, ਓਰੀਜਨਲ। ਇਹਦੀ ਗਾਰੰਟੀ ਆਉਂਦੀ ਕੰਪਨੀ ਵੱਲੋਂ। ਇਹਦਾ ਮਾਰਕੀਟ ਦਾ ਰੇਟ ਹੈਗਾ ਛੇ ਹਜ਼ਾਰ ਰੁਪਇਆ, ਤੁਹਾਨੂੰ ਇਹ ਮਿਲੇਗਾ ਸਿਰਫ ਤਿੰਨ ਹਜ਼ਾਰ ਰੁਪਏ ਵਿੱਚ, ਓਰੀਜਨਲ ਇੰਡੀਅਨ। ਇੱਕ ਚਾਈਨਾ ਵਾਲੇ ਵੀ ਆਉਂਦੇ ਆ ਵੇਖੋ, ਪਰ ਅਸੀਂ ਵੇਚਦੇ ਨਹੀਂ ਗਾਹਕ ਨੂੰ। ਆਹ ਦੇਖੋ ਜੀ, ਤਿੰਨ ਵਾਲੇ ਜਿਹੜੇ ਆਮ ਲੋਕੀ ਬਾਜ਼ਾਰਾਂ 'ਚ ਵੇਚਦੇ ਫਿਰਦੇ ਆ ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ ਦੇ, ਪਰ ਇਹ ਨਹੀਂ ਅਸੀਂ ਵੇਚਦੇ ਭਾਜੀ, ਅਸੀਂ ਵੇਚਾਂਗੇ ਓਰੀਜਨਲ। ਇਹਦਾ ਮਾਰਕੀਟ ਰੇਟ ਹੈਗਾ ਹੈ ਪਚਵੰਜਾ ਸੌ, ਛੇ ਹਜ਼ਾਰ ਰੁਪਇਆ, ਤੁਹਾਨੂੰ ਦਵਾਂਗੇ ਸਿਰਫ ਤਿੰਨ ਹਜ਼ਾਰ ਰੁਪਏ ਵਿੱਚ।
ਬਰਨਰ ਵੀ ਪਿੱਤਲ ਦੇ ਜੋ ਦੇ।
ਬਰਨਰ ਪਿੱਤਲ ਦੇ ਦੇ ਨਾਲ ਦਾ ਕੁੱਕਰ ਹੈ, ਇਹ ਤੁਹਾਨੂੰ ਮਿਲੇਗਾ ਸਿਰਫ ਛੇ ਸੌ ਰੁਪਏ ਵਿੱਚ। ਤਿੰਨ ਲੀਟਰ ਦਾ ਕੁੱਕਰ ਸਿਰਫ ਛੇ ਸੌ ਰੁਪਏ ਦਾ ਓਰੀਜਨਲ ਵਿੱਚ। ਪੰਜ ਲੀਟਰ ਦਾ ਕੁੱਕਰ ਤੁਹਾਨੂੰ ਮਿਲੇਗਾ ਸਿਰਫ, ਮਾਰਕੀਟ ਰੇਟ ਹੈਗਾ ਹਜ਼ਾਰ ਬਾਰਾਂ ਸੌ ਰੁਪਇਆ, ਤੁਹਾਨੂੰ ਮਿਲੇਗਾ ਸਿਰਫ ਪੰਜ ਸੌ ਰੁਪਏ ਵਿੱਚ। ਪੰਜ ਲੀਟਰ ਦਾ ਕੁੱਕਰ ਮਿਲੇਗਾ ਪੰਜ ਸੌ ਰੁਪਏ ਵਿੱਚ। ਦੋ ਲੀਟਰ ਦੀ ਕੇਤਲੀ ਆ, ਇਹ ਤੁਹਾਨੂੰ ਮਾਰਕੀਟ ਮਿਲੇਗੀ ਬਾਰਾਂ ਸੌ ਰੁਪਏ ਦੀ, ਇਹ ਤੁਹਾਨੂੰ ਆਪਣੇ ਕੋਲੋਂ ਮਿਲੇਗੀ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦਾ ਇੱਕ ਪੀਸ। ਚਾਰ ਸੌ ਨੜਿੰਨਵੇਂ ਰੁਪਏ ਦਾ ਇੱਕ ਪੀਸ ਇਲੈਕਟ੍ਰੋਨਿਕ ਕੇਤਲੀ, ਇੱਕ ਮਿੰਟ ਵਿੱਚ ਪਾਣੀ ਗਰਮ। ਉਸ ਤੋਂ ਬਾਅਦ ਭਾਈ ਤੁਹਾਨੂੰ ਸਾਡੇ ਕੋਲ ਸਟੀਲ ਦੀਆਂ ਕਹੀਆਂ ਵੀ ਮਿਲਣਗੀਆਂ। ਸਟੀਲ ਦੀ ਕਹੀ ਤੁਹਾਨੂੰ ਮਿਲੇਗੀ ਸਿਰਫ ਦੋ ਸੌ ਅੱਸੀ ਰੁਪਏ ਵਿੱਚ, ਪਿਓਰ ਸਟੀਲ ਦੀ ਕਹੀ। ਚੁੰਬਕ ਲਾ ਕੇ ਦੇਖੋ, ਚੁੰਬਕ ਨਹੀਂ ਲੱਗੇਗਾ ਇਹਨੂੰ। ਇਸ ਤੋਂ ਬਾਅਦ ਭਾਈ ਆਹ ਵੇਖੋ, ਡਿਨਰ ਸੈੱਟ ਆਪਣੇ ਕੋਲ ਪਿਆ ਹੋਇਆ। ਓਰੀਜਨਲ ਕਰਾਊਨ ਕਰਾਫਟ ਦਾ ਡਿਨਰ ਤੁਹਾਨੂੰ ਦਵਾਂਗੇ, ਜਿਹਦਾ ਮਾਰਕੀਟ ਰੇਟ ਹੈਗਾ ਹੈ ਦੋ ਹਜ਼ਾਰ ਰੁਪਇਆ, ਤੁਹਾਨੂੰ ਦਵਾਂਗੇ ਵੀ ਸਿਰਫ ਇੱਕ ਹਜ਼ਾਰ ਰੁਪਏ ਵਿੱਚ। ਇੱਕ ਹਜ਼ਾਰ ਰੁਪਏ ਤੁਹਾਨੂੰ ਡਿਨਰ ਸੈੱਟ ਮਿਲੇਗਾ ਸਿਰਫ ਅੱਡਾ ਅਲਗੋਂ ਕੋਠੀ ਗੋਪਾਲ ਬਰਤਨ ਸਟੋਰ ਤੇ।
ਲਓ ਵੀਰ ਜੀ, ਵੇਖੋ ਹੁਣ ਹੋਰ ਵੱਡੀ ਆਫਰ ਤੇ ਤੀਸਰੀ ਮੰਜ਼ਲ ਜੋ ਪਹਿਲੀ ਜੀ ਵੀ ਹੋਏ ਤੇ ਦੂਜੀ ਜੋ ਵੀ ਆ ਤੀਸਰੀ ਮੰਜ਼ਲ। ਵੇਖੋ ਜੀ, ਹੀਰੋ ਦਾ ਕੁੱਕਰ ਚੌਵੀ ਸੌ ਰੁਪਏ ਦਾ, ਸਾਡੇ ਕੋਲ ਸਿਰਫ ਹਜ਼ਾਰ ਰੁਪਏ ਦਾ, ਸਿਰਫ ਹਜ਼ਾਰ ਰੁਪਏ ਦਾ ਹੀਰੋ ਦਾ। ਸਾਡੇ ਕੋਲ ਭਾਈ ਸਟਾਕ ਵੇਖੋ, ਸਟਾਕ ਵੇਖੋ ਪਿਆ, ਭਾਵੇਂ ਆਹ ਲੋਹੜੀ ਤੋਂ ਲੈ ਕੇ ਅਗਲੀ ਲੋਹੜੀ ਤੱਕ ਚੱਲੀ ਜਾਵੇ ਕੰਮ, ਗੱਲ ਹੀ ਕੋਈ ਨਹੀਂ। ਸਟਾਕ ਵੇਖੋ, ਮਹਾਰਾਜ ਦੀ ਕਿਰਪਾ ਹੈ, ਸਟਾਕ ਪੂਰਾ ਪਿਆ ਹੈ। ਹੈਂਡਲ ਵਾਲਾ ਟਰੂ ਵੇਅਰ ਦਾ ਚੌਦਾਂ ਸੌ ਵਾਲਾ ਸਿਰਫ ਸੱਤ ਸੌ ਰੁਪਏ ਚ। ਮੋਪ ਬੈਰਿੰਗ ਵੇਖੋ,
ਲਓ ਵੀਰ ਜੀ, ਹੁਣ ਤੁਹਾਨੂੰ ਆਨਲਾਈਨ ਚੀਜ਼ ਮੰਗਵਾਉਣ ਦੀ ਲੋੜ ਨਹੀਂ ਪੈਣੀ। ਆ ਵੇਖੋ ਜੀ ਮੋਪ, ਜਿੱਦਾਂ ਮਰਜ਼ੀ ਸਫਾਈ ਕਰੋ, ਬੈੱਡ ਥੱਲੇ ਮਾਰੋ, ਸੋਫੇ ਥੱਲੇ, ਹਰ ਇੱਕ ਚੀਜ਼ ਥੱਲੇ। ਚੌਦਾਂ ਸੌ ਵਾਲਾ ਸਿਰਫ ਸੱਤ ਸੌ ਰੁਪਏ ਤੁਹਾਨੂੰ ਮਿਲਦਾ ਪਿਆ ਜੋ। ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਆਨਲਾਈਨ ਮੰਗਵਾਉਣ ਦੀ ਲੋੜ ਨਹੀਂ। ਗੋਪਾਲ ਬਰਤਨ ਸਟੋਰ ਤੇ ਆਓ ਅਲਗੋਂ ਕੋਠੀ ਤੇ ਲੈ ਜਾਓ।
ਰੇਟ?
ਰੇਟ ਸਿਰਫ ਸੱਤ ਸੌ ਰੁਪਈਆ, ਚੌਦਾਂ ਸੌ ਵਾਲਾ ਸੱਤ ਸੌ ਚ। ਵਾਸਤੇ ਸਪੈਸ਼ਲ ਚੀਜ਼ਾਂ ਸਾਡੇ ਕੋਲ, ਵੱਡੀਆਂ ਕੜਾਈਆਂ, ਖੁਰਪੇ, ਕੜਾਈਆਂ, ਖੁਰਪੇ, ਹਰ ਇੱਕ ਚੀਜ਼ ਤੁਹਾਨੂੰ ਲੋਹ ਤੱਕ ਮਿਲੂਗੀ ਆਪਣੇ ਕੋਲ, ਉਹ ਵੀ ਲੋਹੇ ਦੇ, ਜਿਹੜਾ ਲੋਹਾ ਜਿਹਨੂੰ ਕਹਿੰਦੇ ਆ।
ਪੰਜੀਰੀ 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 ਬਣਾਉਣੀ ਹੁੰਦੀ ਆ ਸਿਆਲ ਵਿੱਚ।
ਪਨੀਰੀ ਪਨੂਰੀ ਬਣਾਉਣੀ ਹੁੰਦੀ ਸਿਆਲ ਦੇ ਵਿੱਚ ਤੇ ਭਰ ਭਰ ਖੋਆ ਮਾਰੋ ਤੁਸੀਂ, ਭਾਵੇਂ ਪਨੀਰੀਆਂ ਬਣਾਓ।
ਤੇ ਬਾਥਰੂਮ ਸਾਫ਼ ਕਰੋ, ਥੱਲੇ ਬਾਥਰੂਮ ਸਾਫ਼ ਕਰੋ। ਇਹਦਾ ਰੇਟ ਮਾਰਕੀਟ ਦਾ ਹੈਗਾ ਹੈ ਢਾਈ ਸੌ ਰੁਪਏ, ਇਹ ਤੁਹਾਨੂੰ ਮਿਲੇਗਾ ਸਿਰਫ ਓਨਲੀ ਦੋ ਸੌ ਰੁਪਏ ਵਿੱਚ। ਦੋ ਸੌ ਰੁਪਏ ਨਾਲ ਡੇਢ ਸੌ ਰੁਪਏ ਵਾਲਾ ਪੋਚਾ ਫ੍ਰੀ।
ਆ ਬਲਦਾ।
ਆਹ ਵੇਖੋ ਸ਼ਾਹ ਜੀ, ਮਾਲ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਪਈਆਂ, ਕੋਈ ਮਾਲ ਦੀ ਕੋਈ ਕਮੀ ਨਹੀਂ ਹੈਗੀ। ਮਾਲ ਰੋਜ਼ ਦੇ ਰੋਜ਼ ਆਪਣੇ ਦੋ ਟਰੱਕ ਆਉਂਦੇ ਪਏ, ਤੁਸੀਂ ਚੈੱਕ ਕਰ ਸਕਦੇ ਜੀ। ਕਸਟਮਰਾਂ ਨੂੰ ਬਸ ਹੱਥ ਜੋੜ ਕੇ ਬੇਨਤੀ ਹੈ, ਆਓ ਤੇ ਇਸ ਸੇਲ ਦਾ ਫਾਇਦਾ ਉਠਾਓ। ਲੋਹੜੀ ਬੰਪਰ ਜਾਦੂਈ ਤਾਲਾ ਹੈ, ਦੋ ਚਾਬੀਆਂ ਨਾਲ ਆ, ਫੇਰ ਵੀ ਨਹੀਂ ਗਾਹਕ ਤੋਂ ਇਹ ਤਾਲਾ ਖੁੱਲੇਗਾ। ਜਿਹੜਾ ਸਾਡੇ ਕੋਲ ਲੈਣ ਆਏਗਾ ਉਹਨੂੰ ਅਸੀਂ ਦੱਸ ਦਾਂਗੇ ਤਰੀਕਾ ਖੋਲ੍ਹਣ ਦਾ। ਭਾਵੇਂ ਚਾਬੀਆਂ ਨਾ ਵੀ ਲਾਓ, ਚੋਰ ਚੋਰ ਹੋਣ, ਤਾਲਾ ਖੋਲ੍ਹਣ ਦੀ ਤਾਂ ਵੀ ਨਹੀਂ ਖੁੱਲੇਗਾ। ਇਹ ਤੁਹਾਨੂੰ ਮਿਲਣਾ ਸਿਰਫ ਇੱਕ ਸੌ ਰੁਪਏ ਵਿੱਚ, ਜਾਦੂਈ ਤਾਲਾ ਸਿਰਫ ਇੱਕ ਸੌ ਰੁਪਏ ਵਿੱਚ। ਚਾਬੀਆਂ ਲਾ ਕੇ ਵੀ ਨਹੀਂ ਖੁੱਲੇਗਾ, ਅਸੀਂ ਦੱਸਾਂਗੇ ਤਾਂ ਫੇਰ ਹੀ ਖੁੱਲੇਗਾ। ਇਸ ਤੋਂ ਇਲਾਵਾ ਵੀ ਆਪਣੇ ਕੋਲ ਹੋਰ ਵੀ ਵਾਧੂ ਤਾਲੇ ਮਿਲ ਜਾਣਗੇ, ਜਿਸ ਤਰ੍ਹਾਂ ਦੀ ਮਰਜ਼ੀ ਰੇਂਜ ਲੈ ਲਓ ਤਾਲਿਆਂ ਦੀ। ਇਹ ਸਿਰਫ ਤੁਹਾਨੂੰ ਮਿਲੇਗਾ ਤਾਲਾ, ਜਾਦੂਈ ਤਾਲਾ, ਸਿਰਫ ਇੱਕ ਸੌ ਰੁਪਏ ਵਿੱਚ। ਦੱਸਣ ਦੇ ਬਾਵਜੂਦ ਵੀ ਨਹੀਂ ਖੁੱਲੇਗਾ ਤੁਹਾਡੇ ਕੋਲ। ਠੀਕ ਹੈ ਜੀ, ਧੰਨਵਾਦ। ਚਕਲਾ ਸਟੈਂਡ ਵਾਲਾ ਹਰ ਕੋਈ ਵਰਤਦਾ ਹੈ, ਹਰ ਇੱਕ ਨੂੰ ਚਾਹੀਦਾ ਹੁੰਦਾ ਹੈ। ਇਹਦਾ ਮਾਰਕੀਟ ਰੇਟ ਹੈਗਾ ਇੱਕ ਸੌ ਵੀਹ, ਡੇਢ ਸੌ, ਤੁਹਾਨੂੰ ਆਪਣੇ ਕੋਲੋਂ ਮਿਲੂਗਾ ਲੋਹੜੀ ਤੱਕ ਸਿਰਫ ਅੱਸੀ ਰੁਪਏ ਦਾ। ਅੱਸੀ ਰੁਪਏ ਦਾ ਤੁਹਾਨੂੰ ਇਹ ਪੀਸ ਮਿਲੇਗਾ ਤੁਹਾਨੂੰ। ਆਹ ਵੇਖੋ ਵੀਰ ਜੀ, ਰਾਈਡੈਕਸ ਕੰਪਨੀ ਦੀ ਹਾਰਪਿਕ ਵਾਲਾ ਓਰੀਜਨਲ ਹੈਗਾ ਰਾਈਡੈਕਸ ਕੰਪਨੀ ਦਾ। ਇਹ ਵੈਸੇ ਸੌ ਰੁਪਏ ਦਾ ਇੱਕ ਮਿਲਦਾ ਹੈ, ਇਹ ਤੁਹਾਨੂੰ ਪੂਰਾ ਕੰਪਨੀ ਨੇ ਪੈਕਿੰਗ ਕੀਤੀ ਹੈ, ਡੇਢ ਸੌ ਦਾ ਤੁਹਾਨੂੰ ਤਿੰਨ ਮਿਲਣਗੇ। ਇੱਕ ਆ ਹੈਗਾ ਜੀ ਰਾਈਡੈਕਸ ਦਾ ਕੁਲੀਨ, ਉਹਦਾ ਇਹਦਾ ਮਾਰਕੀਟ ਰੇਟ ਹੈਗਾ ਇੱਕ ਸੌ ਵੀਹ ਦਾ ਇੱਕ, ਇਹ ਤੁਹਾਨੂੰ ਇੱਕ ਸੌ ਚਾਲੀ ਰੁਪਏ ਤੇ ਤੁਹਾਨੂੰ ਦੋ ਮਿਲਣਗੇ। ਆਹ ਵੇਖੋ ਵੀਰ ਜੀ, ਟਰੇ ਤਿੰਨ ਪੀਸ ਵਾਲਾ ਸੈੱਟ ਆ, ਫੋਰਚੂਨਰ ਕੰਪਨੀ ਦਾ ਲੈ ਲਓ, ਬਲੈਸਿੰਗ ਕੰਪਨੀ, ਜਿਹੜਾ ਮਰਜ਼ੀ ਸੈੱਟ ਲੈ ਲਓ ਤੁਸੀਂ। ਇਹਦਾ ਮਾਰਕੀਟ ਦਾ ਰੇਟ ਹੈਗਾ ਏ ਸੱਤ ਸੌ, ਅੱਠ ਸੌ, ਨੌ ਸੌ ਰੁਪਇਆ, ਤਿੰਨ ਪੀਸ ਦਾ ਸੈੱਟ ਹੈ। ਜਿਹੜਾ ਮਰਜ਼ੀ ਟਰੇ ਲੈ ਲਓ, ਤੁਹਾਨੂੰ ਮਿਲੇਗੀ ਸਿਰਫ ਚਾਰ ਸੌ ਰੁਪਏ ਵਿੱਚ। ਲੋਹੜੀ ਤੱਕ ਆਫਰ ਹੈ। ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ, ਅੱਡਾ ਅਲਗੋਂ ਕੋਠੀ, ਤੁਹਾਨੂੰ ਤਿੰਨ ਪੀਸ ਦਾ ਸੈੱਟ ਮਿਲੇਗਾ ਸਿਰਫ ਚਾਰ ਸੌ ਰੁਪਏ ਦਾ। ਲਓ ਵੀ ਜੀ, ਇੱਕ ਆ ਹੈਗੀ ਰਾਈਡੈਕਸ ਓਰੀਜਨਲ ਫਰਨੈਲ, ਮੱਖੀ ਮੱਛਰ ਤੋਂ ਵੀ ਆ, ਸਮੈਲ ਵੀ ਆਉਂਦੀ। ਵੈਸੇ ਇਹਦਾ ਮਾਰਕੀਟ ਦਾ ਰੇਟ ਹੈਗਾ ਡੇਢ ਸੌ ਰੁਪਏ ਦੀ ਇੱਕ, ਇਹ ਤੁਹਾਨੂੰ ਡੇਢ ਸੌ ਦੀਆਂ ਦੋ ਮਿਲਣਗੀਆਂ, ਡੇਢ ਸੌ ਰੁਪਏ ਦੀਆਂ ਦੋ ਮਿਲਣਗੀਆਂ। ਉਸ ਤੋਂ ਬਾਅਦ ਹੈਗਾ ਟੈਲਾਂ ਟੂਲਾਂ ਜਿੰਨੀਆਂ ਮਰਜ਼ੀ ਖਰਾਬ ਹੋਈਆਂ ਹੋਣ, ਜਿੰਨਾ ਮਰਜ਼ੀ ਦਾਗ ਲੱਗਾ ਟੈਲਾਂ ਦਾ, ਇਹ ਕੈਮੀਕਲ ਓਰੀਜਨਲ ਹੈਗਾ ਜੇ। ਜਿੰਨਾ ਮਰਜ਼ੀ ਖਰਾਬ ਹੋਈ ਹੈ ਟੈਲ, ਇਹ ਸਾਫ਼ ਹੋ ਜਾਏਗਾ। ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ, ਪੁਲ ਦੇ ਬਿਲਕੁਲ ਨਾਲ, ਤਿੰਨ ਮੰਜ਼ਿਲਾ ਸ਼ੋਰੂਮ।